ਖਬਰ ਸਾਹਮਣੇ ਆ ਰਹੀ ਹੈ ਭਿੱਖੀ ਤੋਂ, ਜਿੱਥੇ ਭਿੱਖੀ ਵਿਖੇ ਭਾਰੀ ਬਾਰਿਸ਼ ਪੈਣ ਦੇ ਕਾਰਨ ਸੜਕਾਂ ਦਾ ਬੁਰਾ ਹਾਲ ਦੇਖਣ ਨੂੰ ਮਿਲਿਆ। ਉੱਥੇ ਹੀ ਜ਼ਿਲ੍ਹਾ ਮਾਨਸਾ ਦੇ ਪ੍ਰਸ਼ਾਸਨ ਅਤੇ ਸਰਕਾਰਾਂ ਦੇ ਵੱਡੇ ਵੱਡੇ ਦਾਅਵੇ ਵੀ ਖੋਖਲੇ ਸਾਬਿਤ ਹੁੰਦੇ ਦਿਖਾਈ ਦਿੱਤੇ, ਜਿਸ ਦੀ ਤਾਜ਼ਾ ਮਿਸਾਲ ਅੱਜ ਭਿੱਖੀ ਵਿਖੇ ਦੇਖਣ ਨੂੰ ਮਿਲੀ ਹੈ। ਤੁਹਾਨੂੰ ਦੱਸ ਦਈਏ ਕਿ ਭਿੱਖੀ ਦੀ ਮੇਨ ਰੋਡ ਜੋ ਕਿ ਮਾਨਸਾ ਤੋਂ ਚੰਡੀਗੜ੍ਹ ਵੱਲ ਜਾਂਦੀ ਹੈ, ਉੱਥੇ ਬਾਰਿਸ਼ ਪੈਣ ਦੇ ਕਾਰਨ ਉੱਥੇ ਕਾਫੀ ਬੁਰਾ ਹਾਲ ਹੋ ਗਿਆ ਅਤੇ ਭਿੱਖੀ ਦੀਆਂ ਲਿੰਕ ਸੜਕਾਂ ਜਿਵੇਂ ਕਿ ਸ਼ਮਸ਼ਾਨ ਘਾਟ ਨੂੰ ਜਾਂਦੀ ਹੈ, ਉਹਦਾ ਤਾਂ ਬਹੁਤ ਹੀ ਬੁਰਾ ਹਾਲ ਹੋਇਆ। ਸੋ ਜ਼ਿਲ੍ਹਾ ਪ੍ਰਸ਼ਾਸਨ ਮਾਨਸਾ ਤੇ ਸਰਕਾਰਾਂ ਨੂੰ ਇਸ ਸਮੱਸਿਆ ਦੇ ਵੱਲ ਵਿਸ਼ੇਸ਼ ਧਿਆਨ ਦੇਣ ਦੀ ਲੋੜ ਦੱਸੀ ਜਾ ਰਹੀ ਹੈ।
ਹਾਂਜੀ, ਭਿੱਖੀ ਵਿਖੇ ਬਾਰਿਸ਼ ਨਾਲ ਸੜਕਾਂ ਦਾ ਬੁਰਾ ਹਾਲ ਹੈ, ਕੀ ਇਹਦੇ ਬਾਰੇ ਦਿਓ ਜਾਣਕਾਰੀ।
ਹਾਂਜੀ, ਇੱਥੇ ਜਿਹੜੇ ਇਹ ਰਾਮਬਾਗ ਨੂੰ ਰੋਡ ਜਾਂਦੀ ਹੈ ਜੀ, ਇਹਨੂੰ ਤਕਰੀਬਨ ਮੈਨੂੰ ਲੱਗਦਾ ਜੀ 5-6 ਸਾਲ ਹੋ ਗਏ। 6 ਸਾਲ ਤੋਂ ਕਿਸੇ ਨੇ ਇਹਦੀ ਸਾਰ ਨਹੀਂ ਲਈ ਅੱਜ ਤੱਕ। ਜਦੋਂ ਕੋਈ ਬਜ਼ੁਰਗ ਮਰ ਜਾਂਦਾ ਜਾਂ ਕੋਈ ਹੋਰ ਲੜਾਈ ਹੋ ਜਾਂਦਾ ਤਾਂ ਇਹਦੇ ਵਿੱਚ ਦੀ ਗੰਦਗੀ ਵਿੱਚ ਦੀ ਨੰਗੇ ਪੈਰੀ ਜਾਣਾ ਪੈਂਦਾ ਅਤੇ ਲਾਸ਼ ਨੂੰ ਹੈ ਜਿਹੜਾ ਉਹ ਬਹੁਤ ਬੁਰੀ ਹਾਲਤ ਨਾਲ ਲੈ ਕੇ ਜਾਣਾ ਪੈਂਦਾ। ਸ਼ਮਸ਼ਾਨ ਘਾਟ 'ਤੇ ਕਿਸੇ ਨੇ ਅੱਜ ਤੱਕ ਸਾਰ ਨਹੀਂ ਲਈ ਇਸ ਰੋਡ ਦੀ। 5 ਸਾਲ ਹੋ ਗਏ ਇਹਨੂੰ ਆਮ ਆਦਮੀ ਵਾਲਿਆਂ ਨੂੰ, ਇਹਨਾਂ ਨੇ ਵੀ ਕਿਸੇ ਨੇ ਪੁੱਛ ਗਿੱਛ ਨਹੀਂ ਕੀਤੀ। ਕਈ ਵਾਰੀ ਵਿਧਾਇਕ ਆ ਕੇ ਗਏ, ਭਰੋਸਾ ਦੇ ਜਾਂਦਾ, ਵਾਅਦਾ ਕਰ ਜਾਂਦਾ ਹਾਂਜੀ, ਪਰੰਤੂ ਇਹਦੀ ਕੋਈ ਸਾਰ ਲੈਣ ਨੂੰ ਤਿਆਰ ਨਹੀਂ ਹੈਗਾ। ਅੱਜ ਦੇਖੋ ਤੁਸੀਂ ਰੋਡ ਦੇ ਉੱਤੇ ਕੀ ਹਾਲ ਹੈ, ਗੋਡੇ ਗੋਡੇ ਪਾਣੀ ਹੈ, ਕਿਸੇ ਦੇ ਲੰਘਣ ਨੂੰ ਕੋਈ ਥਾਂ ਨਹੀਂ। ਆਮ ਨਾਗਰਿਕ ਹੈ ਜਿਹੜਾ ਉਹ ਵੀ ਪਰੇਸ਼ਾਨ ਹੈ, ਪਰੰਤੂ ਜਿਹਦੇ ਘਰ ਮੌਤ ਹੋ ਜਾਂਦੀ ਉਹਨੂੰ ਪੁੱਛ ਕੇ ਦੇਖੋ ਉਹਦਾ ਕੀ ਹਾਲ ਹੈ। ਵਿਧਾਇਕ ਨੇ ਜਿਹੜੇ ਆਪਦੀਆਂ ਜੇਬਾਂ 'ਚ ਪਾ ਕੇ ਤੁਰ ਜਾਂਦੇ ਨੇ, ਇੱਥੇ ਵਾਅਦੇ ਕਰਕੇ ਤੁਰ ਜਾਂਦੇ ਨੇ। ਪਿਛਲੀਆਂ ਵੋਟਾਂ 'ਚ ਬਥੇਰੇ ਗੇੜੇ ਦਿੱਤੇ ਨੇ, ਉਦੋਂ ਵੀ ਇਹੀ ਸਮੱਸਿਆ ਦੱਸੀ ਗਈ, ਪਰੰਤੂ ਕੋਈ ਇਹ ਸੜਕ ਦੀ ਸਾਰ ਨਹੀਂ ਲੈ ਰਿਹਾ। ਘੱਟੋ ਘੱਟ ਇਹਨੂੰ 7-8 ਸਾਲ ਹੋ ਗਏ। ਪਹਿਲਾਂ ਅਕਾਲੀ ਸਰਕਾਰ ਵੇਲੇ ਬਣੀ ਸੀ, ਉਦੋਂ ਵੀ ਬਾਹਰ ਸਿਮਰਤ ਨੇ ਬਣਵਾਈ ਸੀ ਇਹ ਸੜਕ ਬੜੇ ਧਿਆਨ ਨਾਲ, ਪਰੰਤੂ ਆਮ ਆਦਮੀ ਵੱਲੋਂ ਕੋਈ ਕੰਮ ਹੈ ਜਿਹੜਾ ਸ਼ਹਿਰ ਦੇ ਵਿੱਚ ਕਿਸੇ ਤਰ੍ਹਾਂ ਦਾ ਨਹੀਂ ਕੀਤਾ ਜਾਂਦਾ ਹੈਗਾ, ਸਿਰਫ ਵਾਅਦੇ ਤੇ ਲਾਰੇ ਹੀ ਲਾਏ ਜਾਂਦੇ ਨੇ।
Aone punjabi tv ਦੇ ਲਈ ਭਿੱਖੀ ਤੋਂ ਜੁਗਰਾਜ ਸਿੰਘ ਚਹਿਲ ਦੀ ਖਾਸ ਰਿਪੋਰਟ। ਖਬਰ ਸਾਹਮਣੇ ਆ ਰਹੀ ਹੈ ਭਿੱਖੀ ਤੋਂ, ਜਿੱਥੇ ਭਿੱਖੀ ਵਿਖੇ ਭਾਰੀ ਬਾਰਿਸ਼ ਪੈਣ ਦੇ ਕਾਰਨ ਸੜਕਾਂ ਦਾ ਬੁਰਾ ਹਾਲ ਦੇਖਣ ਨੂੰ ਮਿਲਿਆ। ਉੱਥੇ ਹੀ ਜ਼ਿਲ੍ਹਾ ਮਾਨਸਾ ਦੇ ਪ੍ਰਸ਼ਾਸਨ ਅਤੇ ਸਰਕਾਰਾਂ ਦੇ ਵੱਡੇ ਵੱਡੇ ਦਾਅਵੇ ਵੀ ਖੋਖਲੇ ਸਾਬਿਤ ਹੁੰਦੇ ਦਿਖਾਈ ਦਿੱਤੇ, ਜਿਸ ਦੀ ਤਾਜ਼ਾ ਮਿਸਾਲ ਅੱਜ ਭਿੱਖੀ ਵਿਖੇ ਦੇਖਣ ਨੂੰ ਮਿਲੀ ਹੈ। ਤੁਹਾਨੂੰ ਦੱਸ ਦਈਏ ਕਿ ਭਿੱਖੀ ਦੀ ਮੇਨ ਰੋਡ ਜੋ ਕਿ ਮਾਨਸਾ ਤੋਂ ਚੰਡੀਗੜ੍ਹ ਵੱਲ ਜਾਂਦੀ ਹੈ, ਉੱਥੇ ਬਾਰਿਸ਼ ਪੈਣ ਦੇ ਕਾਰਨ ਉੱਥੇ ਕਾਫੀ ਬੁਰਾ ਹਾਲ ਹੋ ਗਿਆ ਅਤੇ ਭਿੱਖੀ ਦੀਆਂ ਲਿੰਕ ਸੜਕਾਂ ਜਿਵੇਂ ਕਿ ਸ਼ਮਸ਼ਾਨ ਘਾਟ ਨੂੰ ਜਾਂਦੀ ਹੈ, ਉਹਦਾ ਤਾਂ ਬਹੁਤ ਹੀ ਬੁਰਾ ਹਾਲ ਹੋਇਆ। ਸੋ ਜ਼ਿਲ੍ਹਾ ਪ੍ਰਸ਼ਾਸਨ ਮਾਨਸਾ ਤੇ ਸਰਕਾਰਾਂ ਨੂੰ ਇਸ ਸਮੱਸਿਆ ਦੇ ਵੱਲ ਵਿਸ਼ੇਸ਼ ਧਿਆਨ ਦੇਣ ਦੀ ਲੋੜ ਦੱਸੀ ਜਾ ਰਹੀ ਹੈ।
ਹਾਂਜੀ, ਭਿੱਖੀ ਵਿਖੇ ਬਾਰਿਸ਼ ਨਾਲ ਸੜਕਾਂ ਦਾ ਬੁਰਾ ਹਾਲ ਹੈ, ਕੀ ਇਹਦੇ ਬਾਰੇ ਦਿਓ ਜਾਣਕਾਰੀ।
ਹਾਂਜੀ, ਇੱਥੇ ਜਿਹੜੇ ਇਹ ਰਾਮਬਾਗ ਨੂੰ ਰੋਡ ਜਾਂਦੀ ਹੈ ਜੀ, ਇਹਨੂੰ ਤਕਰੀਬਨ ਮੈਨੂੰ ਲੱਗਦਾ ਜੀ 5-6 ਸਾਲ ਹੋ ਗਏ। 6 ਸਾਲ ਤੋਂ ਕਿਸੇ ਨੇ ਇਹਦੀ ਸਾਰ ਨਹੀਂ ਲਈ ਅੱਜ ਤੱਕ। ਜਦੋਂ ਕੋਈ ਬਜ਼ੁਰਗ ਮਰ ਜਾਂਦਾ ਜਾਂ ਕੋਈ ਹੋਰ ਲੜਾਈ ਹੋ ਜਾਂਦਾ ਤਾਂ ਇਹਦੇ ਵਿੱਚ ਦੀ ਗੰਦਗੀ ਵਿੱਚ ਦੀ ਨੰਗੇ ਪੈਰੀ ਜਾਣਾ ਪੈਂਦਾ ਅਤੇ ਲਾਸ਼ ਨੂੰ ਹੈ ਜਿਹੜਾ ਉਹ ਬਹੁਤ ਬੁਰੀ ਹਾਲਤ ਨਾਲ ਲੈ ਕੇ ਜਾਣਾ ਪੈਂਦਾ। ਸ਼ਮਸ਼ਾਨ ਘਾਟ 'ਤੇ ਕਿਸੇ ਨੇ ਅੱਜ ਤੱਕ ਸਾਰ ਨਹੀਂ ਲਈ ਇਸ ਰੋਡ ਦੀ। 5 ਸਾਲ ਹੋ ਗਏ ਇਹਨੂੰ ਆਮ ਆਦਮੀ ਵਾਲਿਆਂ ਨੂੰ, ਇਹਨਾਂ ਨੇ ਵੀ ਕਿਸੇ ਨੇ ਪੁੱਛ ਗਿੱਛ ਨਹੀਂ ਕੀਤੀ। ਕਈ ਵਾਰੀ ਵਿਧਾਇਕ ਆ ਕੇ ਗਏ, ਭਰੋਸਾ ਦੇ ਜਾਂਦਾ, ਵਾਅਦਾ ਕਰ ਜਾਂਦਾ ਹਾਂਜੀ, ਪਰੰਤੂ ਇਹਦੀ ਕੋਈ ਸਾਰ ਲੈਣ ਨੂੰ ਤਿਆਰ ਨਹੀਂ ਹੈਗਾ। ਅੱਜ ਦੇਖੋ ਤੁਸੀਂ ਰੋਡ ਦੇ ਉੱਤੇ ਕੀ ਹਾਲ ਹੈ, ਗੋਡੇ ਗੋਡੇ ਪਾਣੀ ਹੈ, ਕਿਸੇ ਦੇ ਲੰਘਣ ਨੂੰ ਕੋਈ ਥਾਂ ਨਹੀਂ। ਆਮ ਨਾਗਰਿਕ ਹੈ ਜਿਹੜਾ ਉਹ ਵੀ ਪਰੇਸ਼ਾਨ ਹੈ, ਪਰੰਤੂ ਜਿਹਦੇ ਘਰ ਮੌਤ ਹੋ ਜਾਂਦੀ ਉਹਨੂੰ ਪੁੱਛ ਕੇ ਦੇਖੋ ਉਹਦਾ ਕੀ ਹਾਲ ਹੈ। ਵਿਧਾਇਕ ਨੇ ਜਿਹੜੇ ਆਪਦੀਆਂ ਜੇਬਾਂ 'ਚ ਪਾ ਕੇ ਤੁਰ ਜਾਂਦੇ ਨੇ, ਇੱਥੇ ਵਾਅਦੇ ਕਰਕੇ ਤੁਰ ਜਾਂਦੇ ਨੇ। ਪਿਛਲੀਆਂ ਵੋਟਾਂ 'ਚ ਬਥੇਰੇ ਗੇੜੇ ਦਿੱਤੇ ਨੇ, ਉਦੋਂ ਵੀ ਇਹੀ ਸਮੱਸਿਆ ਦੱਸੀ ਗਈ, ਪਰੰਤੂ ਕੋਈ ਇਹ ਸੜਕ ਦੀ ਸਾਰ ਨਹੀਂ ਲੈ ਰਿਹਾ। ਘੱਟੋ ਘੱਟ ਇਹਨੂੰ 7-8 ਸਾਲ ਹੋ ਗਏ। ਪਹਿਲਾਂ ਅਕਾਲੀ ਸਰਕਾਰ ਵੇਲੇ ਬਣੀ ਸੀ, ਉਦੋਂ ਵੀ ਬਾਹਰ ਸਿਮਰਤ ਨੇ ਬਣਵਾਈ ਸੀ ਇਹ ਸੜਕ ਬੜੇ ਧਿਆਨ ਨਾਲ, ਪਰੰਤੂ ਆਮ ਆਦਮੀ ਵੱਲੋਂ ਕੋਈ ਕੰਮ ਹੈ ਜਿਹੜਾ ਸ਼ਹਿਰ ਦੇ ਵਿੱਚ ਕਿਸੇ ਤਰ੍ਹਾਂ ਦਾ ਨਹੀਂ ਕੀਤਾ ਜਾਂਦਾ ਹੈਗਾ, ਸਿਰਫ ਵਾਅਦੇ ਤੇ ਲਾਰੇ ਹੀ ਲਾਏ ਜਾਂਦੇ ਨੇ।
Aone punjabi tv ਦੇ ਲਈ ਭਿੱਖੀ ਤੋਂ ਜੁਗਰਾਜ ਸਿੰਘ ਚਹਿਲ ਦੀ ਖਾਸ ਰਿਪੋਰਟ।